ਅਰੇ ਅੱਜ ਫਟਾਚਨ ਕੀਤਾ ਜਾ ਰਿਹਾ ਹੈ ਭਪੇ ਕਾਂਗਰਸ ਰਾਜਮਾਨਿੰਦਰ ਖਲਾਬ ਇਹ ਕਾਰਨ ਹੈ ਤੇ ਅੱਜ ਕੰਡਾ ਰਾਤ ਵਿੱਚ ਕਾਰਨ ਹੈ ਜੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਸੋਸ਼ਲ ਮੀਡੀਆ 'ਚ ਤੁਸੀਂ ਵੀ ਦੇਖਿਆ ਅਸੀਂ ਵੀ ਦੇਖਿਆ ਕਿ ਤਰਨਤਾਰਨ ਵਿਖੇ ਜੋ ਬਾਅਦ ਇਲੈਕਸ਼ਨ ਚੱਲ ਰਿਹਾ ਵਾ ਉਸ ਬਾਅਦ ਇਲੈਕਸ਼ਨ ਦੇ ਵਿੱਚ ਇੱਕ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਤੇ ਲੁਧਿਆਣਾ ਦਾ ਮੈਂਬਰ ਪਾਰਲੀਮੈਂਟ ਰਾਜਾ ਬੜਿੰਗ ਨੇ ਦਲਿਤ ਭਾਈ ਚਾਰੇ ਦਾ ਪੂਰਾ ਅਪਮਾਨ ਕੀਤਾ ਪੰਜਾਬ ਦੇ ਲਗਭਗ 42% ਲੋਕਾਂ ਦਾ ਅਪਮਾਨ ਕੀਤਾ ਇਹ ਕਹਿ ਕੇ ਕਿ ਤੁਹਾਡੇ ਦੇ ਵਿੱਚੋਂ ਇੱਕ ਸਰਦਾਰ ਬੂਟਾ ਸਿੰਘ ਜੋ ਆ ਉਸ ਨੂੰ ਕਾਂਗਰਸ ਨੇ ਹੋਮ ਮਿਨਿਸਟਰ ਬਣਾਇਆ ਜਿਹੜਾ ਕਾਲਾ ਰੰਗ ਦਾ ਕਾਲਾ ਸੀ ਜਿਹੜਾ ਪੱਠੇ ਕੁੱਤਰ ਦਾ ਸੀ ਤੁਸੀਂ ਇਹ ਦੇਖੋ ਉਹਦੀ ਜਿਹੜੀ ਮਾਨਸਿਕਤਾ ਵਾ ਉਹ ਮਾਨਸਿਕਤਾ ਸਮਝ ਆਂਦੀ ਕਿ ਐਂਟੀ ਦਲਿਤਵਾ ਜਦ ਵੀ ਉਹਦੀ ਮੈਂ ਅੱਜ ਨੈੱਟ ਦੇ ਅੰਦਰ ਸਰਦਾਰ ਬੂਟਾ ਸਿੰਘ ਜੀ ਦੀ ਹਿਸਟਰੀ ਜਿਹੜੀ ਹੈ ਉਸ ਦੀ ਸਟੱਡੀ ਕੀਤੀ ਆ ਉਹ ਵੈਲ ਕੁਆਲੀਫਾਈਡ ਪਰਸਨ ਸੀ ਪੜ੍ਹੇ ਲਿਖੇ ਸੀਗੇ ਉਹ ਕਿਸੇ ਰਹਿਮੋ ਕਰਮ ਤੇ ਉਹਨਾਂ ਨੂੰ ਦੇਸ਼ ਦਾ ਹੋਮ ਮਿਨਿਸਟਰ ਜਿਹੜਾ ਵਾ ਉਹ ਕਿਸੇ ਰਹਿਮੋ ਕਰਮ ਤੇ ਨਹੀਂ ਬਣਾਇਆ ਗਿਆ ਬਲਕਿ ਕਾਂਗਰਸ ਦੇ ਵਿੱਚ ਰਹਿ ਕੇ ਉਹਨਾਂ ਨੇ ਬੜੀ ਯੋਗਤਾ ਜਿਹੜੀ ਆ ਉਹ ਹਾਸਲ ਕੀਤੀ ਮਿਹਨਤ ਕੀਤੀ ਔਰ ਦੇਸ਼ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਉਹਨਾਂ ਨੂੰ ਹੋਮ ਮਿਨਿਸਟਰ ਬਣਾਇਆ ਤਾਂ ਉਹਨਾਂ ਦੀ ਯੋਗਤਾ ਸੀ ਔਰ ਇਹ ਗੱਲ ਕਹਿ ਕੇ ਬੜਾ અપਮਾਨ ਕੀਤਾ ਜ਼ਲੀਲ ਭਰੇ ਸ਼ਬਦ ਬੋਲੇ ਉਹ ਮਜਬੀਆਂ ਦਾ ਸੀ ਉਹ ਬਾਲਮਿਕੀਆਂ ਦਾ ਸੀ ਮਤਲਬ ਉਹ ਕਾਂਗਰਸ ਦਾ ਨਹੀਂ ਸੀ ਇੱਥੋਂ ਇਹ ਗੱਲ ਸਮਝ ਆਂਦੀ ਆ ਤਾਂ ਮੈਂ ਸਭ ਤੋਂ ਪਹਿਲਾਂ ਤਾਂ راہੁਲ ਗਾਂਧੀ ਜੀ ਤੋਂ ਇਹ ਮੰਗ ਕਰਦਾ ਵਾਂ ਕਿ ਉਸ ਬੰਦੇ ਨੂੰ ਕਾਂਗਰਸ ਚੋਂ ਕੱਢਿਆ ਜਾਏ ਨੰਬਰ 1 ਦੇਸ਼ ਦੀ ਐਸੀ ਐਸਟੀ ਕਮਿਸ਼ਨ ਤੋਂ ਇਹ ਮੰਗ ਕਰਦਾ ਵਾਂ ਕਿ ਉਹਦੇ ਖਿਲਾਫ ਐਸਸੀ ਐਸਸੀ ਐਕਟ ਦਾ ਜਿਹੜਾ ਪਰਚਾ ਵਾ ਦਰਜ ਕੀਤਾ ਜਾਏ ਐਫ ਆਈ ਆਰ ਦਰਜ ਕੀਤੀ ਜਾਵੇ ਔਰ ਨਾਲ ਦੀ ਨਾਲ ਮੈਂ ਪੰਜਾਬ ਦੇ ਵਿਸ਼ੇਸ਼ ਤੌਰ ਤੇ ਜੋ ਪੰਜਾਬ ਦੇ ਦਲਿਤ ਭਾਈਚਾਰਾ ਵਾ ਉਹਨੂੰ ਵੀ ਬੇਨਤੀ ਕਰਨਾ ਚਾਹਨਾ ਵਾ ਕਿ ਜਿਹੜੇ ਲੋਕ ਦਲਿਤ ਵਿਰੋਧੀ ਵਿਚਾਰ ਰੱਖਦੇ ਨੇ ਉਹਨਾਂ ਨੂੰ ਮੌਕੇ ਤੇ ਆ ਕੇ ਜ਼ਰੂਰ ਜਵਾਬ ਦਿਆ ਕਰੋ ਹੁਣ ਜਵਾਬ ਤੁਹਾਡੇ ਸਾਹਮਣੇ ਆ 11 ਤਰੀਕ ਨੂੰ ਬਾਈ ਇਲੈਕਸ਼ਨ ਹੋ ਰਿਹਾ ਤਰਨਤਾਰਨ ਤਾਂ ਮੈਂ ਆਪਣੇ ਦਲਿਤ ਭਾਈਚਾਰੇ ਨੂੰ ਕਿਉਂਕਿ ਮੈਂ ਦੇਖਿਆ ਉੱਥੇ ਜਾ ਕੇ ਲਗਭਗ 35000 ਤੋਂ ਵੱਧ ਦਲਤ ਭਾਈਚਾਰੇ ਦੀ ਵੋਟ ਔਥੇ। ਔਰ ਮੈਂ ਆਪਣੇ ਉਸ ਭਾਈਚਾਰੇ ਨੂੰ ਬੇਨਤੀ ਕਰਨਾ ਚਾਹਨਾ ਕਿ ਉਥੇ ਕਾਂਗਰਸ ਦੀ ਜਿਹੜੀ ਜਮਾਨਤ ਆ ਉਹ ਜਬਤ ਹੋਣੀ ਚਾਹੀਦੀ ਆ। ਦਾਤਾ ਰਾਜੋਬੜਿੰਗ ਦੇ ਇਸ ਬਿਆਨ ਤੋਂ ਬਾਅਦ ਸ੍ਰੀ ਰਵਿਸ਼ਿਦ ਕੁਮਾਰ ਦਾ ਕੋਈ ਬਿਆਨ ਹੈ ਰਾਜੋਬੜਿੰਗ ਦਾ ਸਿਰ ਬਿਆਨ ਆਇਆ। ਉਹ ਕਹਿੰਦੇ ਕਿ ਮੇਰਾ ਕੋਈ ਇਹੋ ਜਿਹਾ ਸਵਾਲ ਨਹੀਂ ਸੀ ਤੁਹਾਨੂੰ ਇਹ ਸੁੱਝੇ। ਜਿਕਰ ਅਜਿਹੀ ਗੱਲ ਆ ਤੁਹਾਡੀ ਦੁਨੀਆ ਮੇਰਾ ਜ਼ਿੰਦਗੀ। ਇਹ ਤਾਂ ਸੋਚ ਕੇ ਕਰਨਾ ਚਾਹੀਦਾ ਸੀ। ਆਪਾਂ ਪੂਰੇ ਪੰਜਾਬ ਦੇ ਲਗਭਗ 42% ਲੋਕਾਂ ਦਾ અપਮਾਨ ਕਰ ਰਹੇ ਹੋ। ਉਹਨਾਂ ਨੂੰ ਜਲੀਲ ਕਰ ਰਹੇ ਹੋ। ਉਹਨਾਂ ਨੂੰ ਇਹ ਕਹ ਰਹੇਵੇਂ ਉਹਨੂੰ ਇਹ ਮੱਝਵੇਂ ਆ ਮੱਝਵੀ ਸੀ ਇਹ ਰੰਗ ਦਾ ਕਾਲਾ ਸੀ ਇਹ ਬਾਲਮਿਕੀਆ ਸੀ ਇਹ ਅਹਿਸਾਸ ਕਰਵਾ ਰਹੇ ਸੀਗੇ ਇਸ ਕਰਕੇ ਹੁਣ ਪੰਜਾਬ ਦਾ ਜਿਹੜਾ ਦਲੇਤਾ ਉਹ ਪੜਿਆ ਲਿਖਿਆ ਵਾ ਐਜੂਕੇਟ ਦੇ ਨਾਲ ਆ ਆਰਥਿਕ ਤੌਰ ਤੇ ਵੀ ਸਟਰੋਂਗ ਆ ਸਮਾਜਿਕ ਤੌਰ ਤੇ ਵੀ ਜ਼ੋਰ ਸਟਰੋਂਗ ਆ ਰਾਜਨੀਤਿਕ ਤੌਰ ਤੇ ਵੀ ਸਟਰੋਂਗ ਆ ਉਹ ਇਦਾਂ ਦੇ ਰਾਜਾ ਬਣੇ ਵਰਗੇ ਤੇ ਡਿਪੈਂਡ ਨਹੀਂ ਆ ਉਹਨਾਂ ਨੂੰ ਤਾਂ ਥੇਸ ਪਹੁੰਚੀ ਆ ਇਸ ਮਾਫੀ ਦੇ ਨਾਲ ਤਾਂ ਸਾਡਾ ਗੁਜ਼ਾਰਾ ਨਹੀਂ ਨਾ ਅਸੀਂ ਤਾਂ ਇਹ ਚਾਹਦੇ ਆ ਦੇ ਖਿਲਾਫ ਫਿਰਸੀ ਐਸਆਈ ਐਕਟ ਦਾ ਜਿਹੜਾ ਪਰਚਾ ਵਾ ਉਹ ਦਰਜ ਕੀਤਾ ਜਾਵੇ ਤੇ ਨਾਲ ਜੁਨੇ ਰਾਹੁਲ ਗਾਂਧੀ ਜੀ ਉਹਨੂੰ ਜਿਹੜਾ ਪਾਰਟੀ ਦੇ ਵਿੱਚੋਂ ਨਿਸ਼ਕਾਸਤ ਕਰਨਾ ਲੱਗਦਾ ਹੈ ਕਿ ਉਹਨੂੰ ਇਹ ਗਿਆਨਵਾਰ ਤਰਨ ਤਰਨ ਦੀ ਜਿਹੜੀ ਕਾਂਗਰਸ ਪਾਰਟੀ ਬਿਲਕੁਲ ਜੀ ਤੁਹਾਡੇ ਸਾਹਮਣੇ ਆ 11 ਤਰੀਕ ਨੂੰ ਦਲਿਤ ਭਾਈਚਾਰਾ ਜਿਹੜਾ ਅਣਖੀ ਆ ਉਹ ਤਾਂ ਕਾਂਗਰਸ ਨੂੰ ਬੋੜ ਨਹੀਂ ਪਾਊਗਾ ਔਰ ਜਮਾਤ ਜਿਹੜੀ ਆ ਤੁਹਾਡੇ ਸਾਹਮਣੇ ਤੁਸੀਂ ਦੇਖ ਲਿਓ ਕਿ ਦਾਨਸ਼ਾਹ ਜਿਹੜੀ ਗੱਲ ਤੁਸੀਂ ਕਹੀ ਸੀ 4 ਤਰੀਕ ਨੂੰ ਘੰਟਾ ਘਰ ਖਾ ਕੇ ਉਹ ਨਜ਼ਰ ਆ ਗਈ ਕਿ ਅੱਜ ਕਾਂਗਰਸ ਦਾ ਜਿਹੜਾ ਕੈਂਡੀਡੇਟ ਸੀ ਉਹਦੀ ਜਮਾਤ ਜਿਹੜੀ ਆ ਉਹ ਜ਼ਬਤ ਹੋ ਗਈ ਆ